ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਪੰਜ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਚਾਰ ਕੁ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਆ ਬੈੜ ਆਪਣੇ ਕੋਲੇ ਤਿੰਨ ਘੰਟੇ ਪਹਿਲਾਂ ਸੂਈ ਸੀਗੀ, ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ, ਫੀਮੇਲ ਕਾਫ ਆ, ਵੱਛੀ ਨੂੰ ਜਨਮ ਦਿੱਤਾ। ਦੇਖ ਸਕਦੇ ਹੋ ਬਹੁਤ ਪਿਆਰੀ ਵੱਛੀ ਆ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਦੇਖ ਸਕਦੇ ਹੋ ਤੁਸੀਂ ਜੇਰ ਸਾਰੀ ਪੈ ਚੁੱਕੀ ਆ। ਥਣ ਹਵਾਨਾ ਬਹੁਤ ਸੋਹਣਾ, ਪੂਰੀ ਠੰਡੀ ਸੀਲ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਦੇਖ ਸਕਦੇ ਕੱਲਾ ਕੱਲਾ ਨਿਖੜਵਾਂ ਥਣ ਆ, ਪੂਰਾ ਹੱਥਾਂ ਦੀ ਚਵਾਈ ਵਾਲਾ। ਧਾਰ ਬਹੁਤ ਪੋਲੀ ਤੇ ਮੋਟੀ ਆ, ਥਣਾਂ ਦੀ ਪਾਸ ਹੋ ਚੁੱਕੀ ਆ। ਵੱਛੀ ਨੂੰ ਦੁੱਧ ਪਿਆ ਤਾ, ਆਪਾਂ ਤੋਰ ਕੇ ਦਿਖਾਵਾਂਗੇ ਤੁਹਾਨੂੰ, ਨਵੇਂ ਹਾਣ ਦੇ ਵਿੱਚ ਆ। ਦੇਖ ਸਕਦੇ ਹੋ ਕੋਈ ਆਪਾਂ ਕੈਮਰਾ ਪੌਸ ਨਹੀਂ ਕਰਦੇ, ਇਦਾਂ ਹੀ ਥਾਪੀ ਮਾਰ ਕੇ ਬਾਈ ਬਹਿ ਜੂਗਾ ਨੀਚੇ, ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ ਚਵਾਈ ਚੈੱਕ ਕਰ ਲਿਓ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਕੋਈ ਭੂਰ ਸਰਲਾ ਨਹੀਂ ਹੈਗਾ ਗਾ। ਦੇਖ ਸਕਦੇ ਹੋ ਤੁਸੀਂ। ਓਕੇ ਜੀ, ਸੋ ਤੋਰ ਕੇ ਦਿਖਾਵਾਂਗੇ ਆਪਾਂ ਤੁਹਾਨੂੰ, ਤੋਰ ਕੇ ਦਿਖਾ ਦੇ। ਦੇਖ ਸਕਦੇ ਹੋ ਕਿਸਾਨ ਵੀਰੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਕ੍ਰੋਸ ਅੰਗ ਦੇ ਵਿੱਚ ਵੱਛੀ ਆ ਗਈ, ਪੂਰੀ ਠੰਡੀ ਮਿੱਠੀ। ਜਰਸੀ ਚ ਕ੍ਰੋਸ ਪੈਂਦੀ ਹੈ ਇਹ, ਐਚ ਐਫ ਤੇ ਜਰਸੀ ਦਾ ਕ੍ਰੋਸ। ਅਠਾਰਾਂ ਉੱਨੀ ਕਿਲੋ ਦੁੱਧ ਨੇ ਭਲੂਣ ਨੇ ਦਿੱਤਾ ਹੋਇਆਗਾ। ਦੂਜਾ ਸੂਆ ਸੂਈ ਆ। ਲੰਬੀ ਤੋਰ ਦੋ ਮਾੜੀ। ਦੇਖ ਸਕਦੇ ਹੋ ਤੁਸੀਂ ਕੰਪੈਕਟ ਆਰਡਰ ਆ ਪੂਰਾ, ਜਿੰਦ ਜਾਨ ਦੇ ਵਿੱਚ ਵੱਛੀ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।
ਹਾਂਜੀ ਬੈਡ।